ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਣੇ ਨਾਲ ਜਿਹੜੇ ਮੁੱਖ ਮਹਿ- ਮਹਿਮਾਨ ਨੇ ਅ, ਤਰਕਸ਼ੀਲ ਸੁਸਾਇਟੀ ਦੇ ਆਗੂ ਪਰਮਵੇਦ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਵੀ ਇੱਕ ਤਰਕਸ਼ੀਲ ਮਨੁੱਖ ਕੀ ਹੁੰਦਾ, ਤੇ ਨਾਲ ਇਹਦੇ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਅੱਜ ਸਾਡੇ ਸਮਾਜ ਦੇ ਵਿੱਚ ਜਨਮ ਸਮੇਂ ਜਾਂ ਮਰਨ ਸਮੇਂ ਜਾਂ ਹੋਰ ਅ, ਜਿਹੜੇ ਅੰਧ ਵਿਸ਼ਵਾਸ ਨੇ ਉਹ ਕੀ ਨੇ ਤੇ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਦੀ ਕੀ ਸਾਰਥਕਤਾ। ਤੇ ਆਓ ਆਪਾਂ ਬਿਨਾਂ ਕਿਸੇ ਦੇਰੀ ਤੇ ਉਹਨਾਂ ਨਾਲ ਗੱਲਬਾਤ ਜਿਹੜੀ ਆ ਸ਼ੁਰੂ ਕਰੀਏ। ਹਾਂਜੀ ਪਰਮਵੇਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਦੀਪ ਜੀ।
ਅ, ਪਰਮਵੇਦ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਇਹ ਦੱਸੋ ਵੀ ਇਹ ਤਰਕਸ਼ੀਲ ਵਿਚਾਰਧਾਰਾ ਕੀ ਹੈ ਜੀ?
ਅੱਛਾ ਅ, ਪ੍ਰਦੀਪ ਜੀ, ਅਸਲ 'ਚ ਤਰਕਸ਼ੀਲ ਵਿਚਾਰਧਾਰਾ ਇੱਕ ਇੱਕ ਜਿਉਣ ਦਾ ਢੰਗ ਹੈ, ਮਤਲਬ ਇੱਕ ਜੀਵਨ ਸ਼ੈਲੀ ਹੈ।
ਹਾਂਜੀ।
ਅੰਧ ਵਿਸ਼ਵਾਸਾਂ ਤੋਂ ਨਿਕਲ ਕੇ, ਵਹਿਮਾਂ ਭਰਮਾਂ ਤੋਂ ਨਿਕਲ ਕੇ, ਰੂੜੀਵਾਦੀ ਵਿਚਾਰ ਨਿਕਲ ਕੇ, ਵਿਗਿਆਨਕ ਵਿਚਾਰਾਂ ਦੇ ਰੋਸ਼ਨੀ ਵਿੱਚ ਆਉਣ ਆ ਕੇ ਆਪਣੇ ਜੀਵਨ ਬਸਰ ਕਰਨ ਦਾ ਢੰਗ ਤਰੀਕਾ ਹੈ। ਜਿਹੜਾ ਅਸੀਂ ਸਵੇਰ ਤੋਂ ਲੈ ਕੇ ਸੌਣ ਤੱਕ ਜਿਹੜੇ ਅਸੀਂ ਆਪਣਾ ਜੀਵਨ ਇੱਕ ਦਿਨ ਦਾ ਗੁਜ਼ਾਰਦੇ ਹਾਂ, ਉਹ ਇਸ ਤਰ੍ਹਾਂ ਨਾਲ ਤਰਕਸ਼ੀਲ ਵਿਚਾਰਾਂ ਦੇ ਨਾਲ ਗੁਜ਼ਾਰਨਾ ਚਾਹੀਦਾ।
ਹੂੰ।
ਮਤਲਬ ਇੱਕ ਇੱਕ ਜੀਵਨ ਸ਼ੈਲੀ ਹੈ, ਮਤਲਬ ਇਹ
ਹਾਂਜੀ। ਤਰਕਸ਼ੀਲ ਜਾਣੀ ਕਿ ਇੱਕ ਜੀਵਨ ਸ਼ੈਲੀ ਹੈ।
ਜੀਵਨ ਸ਼ੈਲੀ।
ਅੱਛਾ, ਇਹ ਕਦੋਂ ਤੋਂ ਸ਼ੁਰੂ ਹੋਈ ਹੈ? ਅਹ ਮਤਲਬ ਤਰਕਸ਼ੀਲ ਸੁਸਾਇਟੀ ਨੇ ਕਦੋਂ ਤੋਂ ਸ਼ੁਰੂਆਤ ਕੀਤੀ ਹੈ?
ਉਹ ਤਾਂ ਦੇਖੋ, ਇਹ ਤਰਕਸ਼ੀਲ ਜਾਂ ਵਿਗਿਆਨਕ ਸੋਚ, ਵਿਗਿਆਨਕ ਵਿਚਾਰਧਾਰਾ, ਇਹ ਤਾਂ ਮਤਲਬ ਸ਼ੁਰੂ ਤੋਂ ਹੀ ਹੈ।
ਪੰਜਾਬ 'ਚ।
ਮਤਲਬ ਅਸਲ 'ਚ ਬਹੁਤ ਸਾਰੇ, ਦੇਖੋ ਸਾਡਾ ਸਮਾਜ ਹੈ, ਇਹਦੇ ਵਿੱਚ ਬਹੁਤ ਸਾਰੇ ਅੰਧ ਵਿਸ਼ਵਾਸੀ ਵੀ ਨੇ, ਅਹ ਗੈਰ ਮਤਲਬ ਜਿਹੜੇ ਵਹਿਮਾਂ ਭਰਮਾਂ ਤੋਂ ਬਿਨਾਂ ਰਹਿੰਦੇ ਉਹ ਵੀ ਨੇ, ਪਰੰਤੂ ਸਾਡੀ ਜਿਹੜੀ ਤਰਕਸ਼ੀਲ ਸੁਸਾਇਟੀ ਹੈ ਉੱਨੀ ਸੌ ਚੁਰਾਸੀ ਦੇ ਵਿੱਚ ਹੋਂਦ ਦੇ ਵਿੱਚ ਆਈ ਹੈ, ਜਿਹੜਾ ਅਸੀਂ ਬਕਾਇਦਾ ਰੂਪ ਦੇ ਵਿੱਚ ਆਪਣੇ ਪ੍ਰੋਗਰਾਮ ਕਰਦੇ, ਅੱਡ ਅੱਡ ਕਿਸਮ ਦੇ ਪ੍ਰੋਗਰਾਮ ਕਰਦੇ ਹਾਂ, ਬਹੁਤ ਸਾਰੇ ਅਹ ਮਾਨਸਿਕ ਰੋਗੀਆਂ ਨੂੰ ਵੀ ਹੱਲ ਕਰਦੇ ਹਾਂ, ਜਾਣੀ ਸਲਾਹ ਦਿੰਦੇ ਹਾਂ। ਜਿਹੜੇ ਸਾਡੇ ਰਹੱਸਮਈ ਘਟਨਾਵਾਂ ਨੇ, ਜਿਵੇਂ ਭੂਤਾਂ ਪ੍ਰੇਤਾਂ ਨਾਲ ਜੁੜੀਆਂ ਹੋਈਆਂ, ਉਹ ਘਟਨਾਵਾਂ ਦੇ ਕੇਸ ਅਸੀਂ ਆਪ ਵੀ ਹੱਲ ਕਰਦੇ ਹਾਂ। ਮਾਨਸਿਕ ਰੋਗੀਆਂ ਦੇ ਕੇਸ ਆਉਂਦੇ ਨੇ, ਉਹ ਅਸੀਂ ਵੱਡੇ ਵੱਡੇ ਡਾਕਟਰਾਂ ਕੋਲ ਵੀ ਭੇਜਦੇ ਹਾਂ। ਉਹ ਕੋਈ ਕੇਸ ਸਾਈਕੋਲੋਜਿਸਟ ਦਾ ਹੈ ਜਾਂ ਨਿਊਰੋ ਦਾ ਹੈ ਜਾਂ ਸਾਈਕੈਟਰੀ ਦਾ, ਉਸ ਹਿਸਾਬ ਨਾਲ ਉਹਦੀ ਛਾਣਬੀਣ ਕਰਕੇ, ਮਤਲਬ ਪਛਾਣ ਕਰਕੇ ਅਸੀਂ ਉਹਨਾਂ ਡਾਕਟਰਾਂ ਕੋਲ ਭੇਜਦੇ ਹਾਂ। ਮਤਲਬ
ਜਿਵੇਂ ਬੰਦਾ ਕੋਈ ਮੰਨ ਲਓ ਬੰਦਾ ਜਿਹੜਾ ਹੈਗਾ ਉਹ ਮਰ ਜਾਂਦਾ ਗਾ, ਮਰਨ ਤੋਂ ਬਾਅਦ ਉਹ ਕੀ ਕਰਦੇ ਨੇ, ਉਹਦੇ ਸਿਰਹਾਣੇ ਜਿਹੜਾ ਘੜਾ ਭੰਨਿਆ ਜਾਂਦਾ ਹੈ। ਇਹ ਕੀ ਵਿਸ਼ਵਾਸ ਆ ਲੋਕਾਂ ਦੇ ਵਿੱਚ ਇਸ ਬਾਰੇ?
ਅੱਛਾ ਪ੍ਰਦੀਪ ਜੀ, ਅ, ਬਹੁਤ ਸਾਰੇ ਜਨਮ ਅ, ਜਨਮਾਂ ਦੇ, ਮਰਨ ਦੇ, ਵਿਆਹਾਂ ਦੇ ਬਹੁਤ ਸਾਰੇ ਰਿਵਾਜ ਨੇ, ਕੁਛ ਜਿਹੜੇ ਪਹਿਲਾਂ ਅਗਿਆਨਤਾ ਵਸ ਪੈਦਾ ਹੋ ਗਏ, ਪਰੰਤੂ ਕੋਈ ਵੀ ਜਿਹੜਾ ਰਿਵਾਜ ਹੈ, ਰਸਮ ਹੈ, ਇੱਕਦਮ ਪੈਂਦੀ ਨਹੀਂ, ਇੱਕਦਮ ਖਤਮ ਨਹੀਂ ਹੁੰਦੀ ਹੈਗੀ।
ਹਾਂਜੀ। ਹੂੰ। ਹਾਂਜੀ।
ਉਹ ਹੌਲੀ ਹੌਲੀ ਪੈਂਦੀ ਹੈ ਤੇ ਹੌਲੀ ਹੌਲੀ ਖਤਮ ਹੁੰਦੀ ਹੈ। ਮਤਲਬ ਜਿਵੇਂ ਤੁਸੀਂ ਘੜਾ ਭੰਨਣ ਦੀ ਰਸਮ ਕਿਹਾ, ਜਦ ਬੰਦਾ ਮਰ ਜਾਂਦਾ ਹੈ, ਦਾਹ ਸੰਸਕਾਰ ਕੀਤਾ ਜਾਂਦਾ ਹੈ, ਉਹਦੇ ਸਿਰ ਤੇ ਇੱਕ ਜ਼ੋਰ ਦੇ ਘੜਾ ਭੰਨਿਆ ਜਾਂਦਾ, ਘਰੋਂ ਪਾਣੀ ਦਾ ਭਰ ਕੇ ਲੈ ਕੇ ਜਾਇਆ ਜਾਂਦਾ, ਉਹ ਭਰਿਆ ਜਾਂਦਾ।
ਹੂੰ।
ਉਹ ਐ ਵੀ ਪਹਿਲਾਂ ਮੰਨਿਆ ਜਾਂਦਾ ਸੀ ਕਿ ਬੰਦੇ 'ਚ ਕੋਈ ਸਾਹ ਤਾਂ ਨਹੀਂ ਹੁੰਦੇ, ਬੰਦਾ ਕਿਸੇ ਬੇਹੋਸ਼ ਤਾਂ ਨਹੀਂ, ਬੇਹੋਸ਼ੀ ਦੇ ਵਿੱਚ ਨਹੀਂ, ਬੇਹੋਸ਼ੀ ਦੀ ਹਾਲਤ ਹੋਵੇ, ਜਦੋਂ ਘੜੇ ਦੀ ਆਪਾਂ ਆਵਾਜ਼ ਕਰਦੇ ਹਾਂ, ਉਹਦੇ ਨਾਲ ਮਤਲਬ ਉਹਨੂੰ ਹੋਸ਼ ਆ ਜੇ, ਮਤਲਬ ਇਹ ਹੈ।
ਹੂੰ। ਹੂੰ।
ਫਿਰ ਜਦੋਂ ਉਹ ਵੱਧ ਆਵਾਜ਼ ਨਾਲ ਉਹ ਬੰਦਾ ਜਾਗਦਾ ਨਹੀਂ ਹੈਗਾ, ਮਤਲਬ ਮਰ ਲਿਆ, ਉਹਨੂੰ ਮੰਨ ਲਿਆ ਜਾਂਦਾ ਵੀ ਬੰਦਾ ਮਰ ਗਿਆ। ਪਰੰਤੂ ਅੱਜ ਕੱਲ੍ਹ ਸਾਇੰਸ ਬਹੁਤ ਡਿਵੈਲਪ ਕਰ ਚੁੱਕੀ ਹੈ, ਪਤਾ ਲੱਗ ਜਾਂਦਾ ਬੰਦਾ ਵੀ ਜਿਹੜਾ ਬ੍ਰੇਨ ਡੈਡ ਹੈ ਤਾਂ ਬੰਦਾ ਡੈਡ ਹੈ।
ਹਾਂਜੀ।
ਇਸੇ ਕਰਕੇ ਉਸ ਤੋਂ ਬਾਅਦ ਦਾਹ ਸੰਸਕਾਰ ਕੀਤਾ ਜਾਂਦਾ। ਦਾਹ ਸੰਸਕਾਰ ਕਰਨ ਤੋਂ ਬਾਅਦ ਵੀ ਉਹਦੇ ਵਿੱਚ ਇਹ ਵੀ ਇੱਕ ਵਹਿਮ ਹੈ, ਉਹਦੇ ਵਿੱਚੋਂ ਜਿਹਦੇ ਉਹ ਘਰ ਦੇ ਪਰਿਵਾਰ ਦੇ ਮੈਂਬਰ ਨੇ ਉਹਨੂੰ ਪੂਰਾ ਦਾਹ ਸੰਸਕਾਰ ਹੋਣ ਤੋਂ ਬਾਅਦ ਆਉਂਦੇ ਨੇ। ਉਹਦੇ ਵਿੱਚ ਇੱਕ ਇਹ ਵੀ ਹੈ, ਇੱਕ ਹੱਡੀ ਲੁਕੋ ਕੇ ਜਾਂਦੇ ਨੇ, ਕਿਉਂਕਿ ਮੰਨਿਆ ਜਾਂਦਾ ਵੀ ਜੇ ਕੋਈ ਉਹ ਸਿਵਾ ਪੂਰਾ ਰਹਿ ਗਿਆ, ਉਹਦੇ ਸਿਆਣਾ ਕੋਈ ਫੌਤੀ ਸਿਆਣਾ ਜਾਂ ਤਾਂਤਰਿਕ ਇਹ ਗੱਲ ਸਮਝਦੇ ਨੇ, ਉਹਨੂੰ ਜਗਾ ਨਾ ਲਵੇ। ਉਹਦੇ ਵਿੱਚ ਜਿਹੜੇ ਰੂਹ ਆਤਮਾ ਨੂੰ ਜਗਾ ਕੇ ਆਪਣੇ ਵੱਸ ਦੇ ਵਿੱਚ ਕਰਕੇ ਮਨ ਚਾਹੇ ਕੰਮ ਨਾ ਕਰਵਾਵੇ, ਕਿ ਜਿਹੜਾ ਕਿ ਵਹਿਮ ਹੈ। ਮਤਲਬ ਇਹ ਵੀ ਇਸ ਤਰ੍ਹਾਂ ਬਹੁਤ ਸਾਰੇ ਮਤਲਬ ਵਹਿਮ ਨੇ, ਮਰਨ ਦੇ ਵੀ ਨੇ, ਜਨਮ ਦੇ ਵੀ ਨੇ।
ਅੱਛਾ, ਇਹ ਤੁਸੀਂ ਗੱਲ ਕੀਤੀ ਹੈ ਵੀ ਅਹ, ਸਿਵਾ ਜਿਹੜਾ ਹੈਗਾ ਉਹ ਪੂਰਾ ਕੀਤਾ ਜਾਂਦਾ ਹੈਗਾ, ਇਹਦੇ ਨਾਲ ਜੁੜਿਆ ਇੱਕ ਹੋਰ ਵੀ ਜਿਹੜਾ ਇਹ ਵਹਿਮ ਆ ਵੀ ਜਿਹੜਾ ਬੰਦਾ ਮਰ ਜਾਂਦਾ ਹੈਗਾ, ਉਹ ਕਹਿੰਦੇ ਨੇ ਵੀ ਉਹ ਮਰ ਕੇ ਜਿਹੜਾ ਹੈਗਾ ਉਹ ਦੂਸਰਾ ਜਨਮ ਲੈਂਦਾ ਹੈਗਾ, ਪੁਨਰ ਜਨਮ।
ਜਨਮ ਹੂੰ
ਇਹ ਪੁਨਰ ਜਨਮ ਕੀ ਹੈ ਜੀ?
ਦੇਖੋ ਪ੍ਰਦੀਪ ਜੀ, ਨਾ ਤਾਂ ਪਹਿਲਾ ਜਨਮ ਹੈ ਨਾ ਹੀ ਅਗਲਾ ਜਨਮ ਹੈ।
ਹਾਂਜੀ।
ਅੱਜ ਦਾ ਦਿਨ ਅੱਜ ਦੇ ਦਿਨ ਲਈ ਹੈ, ਅੱਜ ਇਹੀ ਜੀਵਨ ਇਹੀ ਜੀਵਨ ਹੈ।
ਹਾਂਜੀ।
ਇਹਦੇ ਵਿੱਚ ਨਾ ਤਾਂ ਪਹਿਲਾ ਜੀਵਨ ਹੈ ਨਾ ਇਸ ਤੋਂ ਮਰਨ ਤੋਂ ਬਾਅਦ ਅਗਲਾ ਜੀਵਨ। ਬਾਕੀ ਵਹਿਮ ਦੇ ਵਿੱਚ ਜਿਹੜੇ ਸਾਡੇ ਮਤਲਬ ਬਹੁਤ ਸਾਰੇ ਮਤਲਬ ਵਹਿਮ ਚੱਲਦੇ ਨੇ, ਸੋਚਿਆ ਜਾਂਦਾ, ਕਿਹਾ ਜਾਂਦਾ, ਪ੍ਰਚਾਰਿਆ ਵੀ ਜਾਂਦਾ, ਪਹਿਲਾ ਜਨਮ ਜੋ ਮਨੁੱਖ ਨੇ ਚੰਗੇ ਕੰਮ ਕੀਤੇ ਨੇ ਉਸ ਨੂੰ ਮਨੁੱਖਾ ਜੀਵਨ ਮਿਲ ਜਾਂਦਾ, ਅਗਲਾ ਇਹ ਮਿਲੇਗਾ ਮਤਲਬ, ਪਰੰਤੂ ਅਗਲਾ ਪਿਛਲਾ ਜਨਮ ਕੋਈ ਨਹੀਂ ਹੈ। ਵਿਗਿਆਨ ਨੇ ਸਪਸ਼ਟ ਕਰ ਚੁੱਕੀ ਹੈ ਬੰਦਾ ਪੈਦਾ ਕਿਵੇਂ ਹੁੰਦਾ ਤੇ ਮਰਨ ਤੋਂ ਬਾਅਦ ਕਿਵੇਂ ਜਾਂਦਾ। ਮਿੱਟੀ 'ਚੋਂ ਪੈਦਾ ਹੈ, ਮਿੱਟੀ 'ਚ ਖਤਮ ਹੋ ਜਾਂਦਾ, ਕੋਈ ਅਗਲਾ ਪਿਛਲਾ ਜਨਮ ਨਹੀਂ ਹੈਗਾ। ਮੈਂ ਸਰ ਪੁਨਰ ਜਨਮ ਦੀ ਸਾਡੇ ਕੋਲ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਨੇ। ਮੈਂ ਤੁਹਾਨੂੰ ਇੱਕ ਇੱਕ ਪਿਛਲੇ ਸਮੇਂ ਇੱਕ ਦੋ ਕੁ ਮਹੀਨੇ 'ਚ ਕੇਸ ਕਾਫੀ ਪ੍ਰਚਾਰਿਆ ਗਿਆ, ਚੈਨਲ ਤੇ ਆ ਗਿਆ, ਹੋਰ ਆ ਗਿਆ। ਅਸੀਂ ਮੇਰੀ ਡਿਊਟੀ ਲੱਗ ਗਈ ਇਹਦੇ ਕੇਸ ਦੀ ਪੜਤਾਲ ਕਰਨ।
ਹਾਂਜੀ।
ਅਸੀਂ ਗਏ, ਜਿਸ ਬੱਚੇ ਨੇ ਛਾਜਲੇ ਪਿੰਡ ਦਾ ਬੱਚਾ ਸੀ, ਉਸਨੇ ਇੱਕ ਮਾਨਸਾ ਪਿੰਡ ਸੀ, ਮਾਨਸ ਮਾਨਸਾ ਜ਼ਿਲ੍ਹੇ ਦਾ ਇੱਕ ਪਿੰਡ ਸੀ, ਉੱਥੇ ਜਨਮ ਲੈ ਲਿਆ ਸੀ। ਅਸੀਂ ਟੀਮ ਗਏ ਤੇ ਪਹਿਲਾਂ ਤਾਂ ਉੱਥੇ ਘਰੇ ਗਏ, ਸਰਪੰਚ ਨੂੰ, ਉਸ ਪਿੰਡ ਦੇ ਸਰਪੰਚ ਨੂੰ ਨਾਲ ਲੈ ਲਿਆ। ਅਸੀਂ ਨਾਲ ਲੈਣ ਤੋਂ ਬਾਅਦ ਘਰੇ ਅਸੀਂ ਗਏ, ਘਰੇ ਆ ਕੇ ਪਹਿਲਾਂ ਅਸੀਂ ਜਾਣੀ ਪਰਿਵਾਰਕ ਮੈਂਬਰ ਨੂੰ ਮਿਲੇ ਤੇ ਜਿਹੜਾ ਬੱਚਾ ਸੱਤ ਅੱਠ ਸਾਲਾਂ ਦਾ ਹੋ ਚੁੱਕਿਆ ਸੀ ਉਸ ਨੂੰ ਅਸੀਂ ਆਪਣੀ ਇੰਟਰੋਡਕਸ਼ਨ ਦਿੱਤੀ ਤੇ ਕਿਹਾ ਚੱਲ ਵੀ ਤੁਹਾਡਾ ਇਹ ਬੱਚਾ ਇਸ ਤੁਹਾਡੇ ਪਰਿਵਾਰ ਦੇ ਵਿੱਚ ਆਇਆ, ਨਵਾਂ ਜੀ ਆਇਆ ਤੇ ਅਸੀਂ ਵਧਾਈਆਂ ਦਿੰਦੇ ਹਾਂ। ਅਸੀਂ ਬੱਚੇ ਨੂੰ ਫਿਰ ਅਸੀਂ ਸਾਰੇ ਪਰਿਵਾਰ ਨੂੰ ਵਧਾਈਆਂ ਦੇਣ ਤੋਂ ਬਾਅਦ ਅਸੀਂ ਕਿਹਾ ਬੱਚੇ ਨੂੰ ਅਸੀਂ ਪਿਛਲੇ ਜਨਮ ਦੇ ਤੇ ਗੱਲਾਂ ਕੁਛ ਕਰਨਾ ਚਾਹੁੰਦੇ ਹਾਂ। ਬੱਚੇ ਨੂੰ ਅਸੀਂ ਕਿਹਾ ਹੁਣ ਪਿਛਲੇ ਜਨਮ ਦੀ ਆਪਾਂ ਗੱਲਾਂ ਕਰਦੇ ਹਾਂ।
ਹਾਂਜੀ।
ਮੈਂ ਕਿਹਾ ਮੈਂ ਤਾਂ ਇਹੀ ਸਭ ਤੋਂ ਪਹਿਲਾਂ ਇਹੀ ਗੱਲ ਪੁੱਛੀ ਵੀ ਛਾਜਲੇ ਤੋਂ ਉਹ ਡੇਲੀ ਸੁਨਾਮ ਆਉਂਦਾ ਸੀ।
ਹਾਂਜੀ।
ਮੈਂ ਕਿਹਾ ਤੂੰ ਐਂ ਦੱਸ ਵੀ ਛਾਜਲੇ ਤੋਂ ਸੁਨਾਮ ਕਿਹੜੇ ਕਿਹੜੇ ਪਿੰਡ ਪੈਂਦੇ ਨੇ? ਉਹ ਦੱਸ ਨਹੀਂ ਸਕਿਆ। ਹੋਰ ਬਹੁਤ ਸਾਰੇ ਪ੍ਰਸ਼ਨ ਪੁੱਛੇ, ਕਿਸੇ ਸਵਾਲ ਦਾ ਜਵਾਬ ਨਹੀਂ ਦੇ ਸਕਿਆ। ਅੱਜ ਕੱਲ੍ਹ ਕੀ ਹੈ, ਜਿਹੜੇ ਚੈਨਲਾਂ ਵਾਲੇ ਜਾਂ ਹੋਰ ਜਾਂਦੇ ਨੇ, ਜਿਹੜੀ ਗੱਲ ਦੁਹਰਾਈ ਜਾਂਦੀ ਹੈ, ਪੁੱਛੀ ਜਾਂਦੀ ਹੁੰਦੀ ਹੈ, ਤੇਰਾ ਨਾਂ ਕੀ ਹੈ, ਤੇਰੀ ਮਾਂ ਦਾ ਨਾਂ ਕੀ ਹੈ, ਤੂੰ ਕਿਵੇਂ ਗਿਆ ਕਿਵੇਂ, ਉਹੀ ਗੱਲਾਂ ਉਹ ਉਹ ਬੱਚੇ ਤੋਂ ਕਹਾ ਕੇ ਜਾਂ ਉਹਦੇ ਮਾਂ ਬਾਪ ਤੋਂ ਕਹਾ ਕੇ ਸਹਾਇਕ ਬਣੇ ਹੁੰਦੇ ਨੇ, ਉਹੀ ਗੱਲ ਚੈਨਲ ਦੇ ਵਿੱਚ ਇੱਕ ਵੀਡੀਓ ਬਣਾ ਕੇ ਪ੍ਰਚਾਰ ਕਰਦੇ, ਪਰੰਤੂ ਉਹ ਡੂੰਘਾਈ ਤੱਕ ਨਹੀਂ ਜਾਂਦੇ।
ਅਸੀਂ ਜਿਹੜਾ ਕੇਸ ਉਹਨਾਂ ਕੇਸਾਂ ਦੇ ਵਿੱਚ ਡੂੰਘਾਈ ਨਾਲ ਪੜਤਾਲ ਕਰਦੇ ਹਾਂ, ਬਕਾਇਦਾ ਤੱਥ ਜਾਣਦੇ ਆ, ਜਿਹੜੇ ਗੱਲਾਂ ਪ੍ਰਚਾਰੀਆਂ ਜਾਂਦੀਆਂ ਨੇ ਉਹ ਤੋਂ ਹਟਵੀਆਂ ਗੱਲਾਂ ਅਸੀਂ ਪੁੱਛਦੇ ਹਾਂ। ਅਸੀਂ ਉਹਦੇ ਨਾਨਕੇ ਪਿੰਡ ਵੀ ਸਕੂਲ ਵਾਲੇ ਪਾਸੇ ਵਗ ਜਾਂਦੇ ਹਾਂ, ਜਾਣੀ ਉੱਥੇ ਜਾਂਦੇ ਇਹ ਜਾਣੀ ਉਹ ਗ- ਗੱਲ ਸਾਨੂੰ ਹੀ ਪਤਾ ਵੀ ਪੁਨਰ ਜਨਮ ਹੁੰਦਾ ਹੀ ਨਹੀਂ ਹੈਗਾ, ਉਹ ਸੱਚ ਨਹੀਂ ਉਤਰਦਾ। ਇਸ ਕਰਕੇ ਅਸੀਂ ਝੂਠਾ ਕਹਿੰਦੇ ਵੀ ਜਿਹੜਾ ਇਹ ਪ੍ਰਚਾਰਿਆ ਜਾਂਦਾ ਇਹ ਸਭ ਝੂਠ ਹੁੰਦਾ, ਨਾ ਅਗਲਾ ਜਨਮ ਨਾ ਪਿਛਲਾ ਜਨਮ।
ਇਹ ਪਰਮਵੀਰ ਜੀ, ਫਿਰ ਕੀ ਮੋਟਿਵ ਹੁੰਦਾ ਉਹਨਾਂ ਦਾ ਇਸ ਚੀਜ਼ ਦੇ ਵਿੱਚ ਵੀ ਉਹ ਬੱਚੇ ਨੂੰ ਯਾਦ ਵੀ ਕਰਵਾਉਂਦੇ ਨੇ, ਏਡਾ ਮਤਲਬ ਇੰਨੀ ਉਹ ਘੱਲਣਾ ਵੀ ਕਰਦੇ ਨੇ, ਝੂਠ ਬੋਲਦੇ ਨੇ, ਇਹਦੇ ਪਿੱਛੇ ਕੀ ਕਾਰਨ ਹੋ ਸਕਦਾ? ਫਿਰ ਉਹ ਇੱਕ ਹੀ ਘਰ ਕਿਉਂ ਸਿਲੈਕਟ ਕਰਦੇ ਨੇ, ਉਹ ਕੀ ਵਜ੍ਹਾ ਹੋ ਸਕਦੀ ਹੈ?
ਅਸਲ ਦੇ ਵਿੱਚ ਇੱਕ ਤਾਂ ਨਾ ਮੈਂ ਸੁਣੀ ਇਸੇ ਗੱਲ ਦੀ, ਇਸੇ ਇਸੇ ਜਿਹੜਾ ਕੇਸ ਦੀ ਮੈਂ ਗੱਲ ਕਰ ਰਿਹਾ ਇਹ ਹੈ, ਬੱਚੇ ਨੂੰ ਮਤਲਬ ਮਰੇ ਨੂੰ ਤਿੰਨ ਮਹੀਨੇ ਹੋਏ ਸੀ, ਤਿੰਨ ਮਹੀਨੇ ਬਾਅਦ ਇਹ ਪੈਦਾ ਹੋਇਆ ਦਿਖਾਤਾ। ਅਸਲ ਦੇ ਵਿੱਚ ਉਹ ਗੱਲ ਬਹੁਤ ਸਾਰੇ ਕੇਸਾਂ ਵਿੱਚ ਕੀ ਹੁੰਦਾ, ਜਿਹੜਾ ਬੱਚਾ ਹੁਣ ਕਿਸੇ ਅਮੀਰ ਘਰੇ ਜਨਮ ਲਿਆ ਹੁੰਦਾ, ਪਹਿਲਾਂ ਉਹ ਕਿਸੇ ਗਰੀਬ ਘਰ ਦਾ ਬੱਚਾ ਹੁੰਦਾ, ਮਤਲਬ ਜਿਹੜੇ ਪਹਿਲਾ ਘਰ ਆ ਗਰੀਬ ਘਰ ਦਾ ਹੁੰਦਾ, ਨਵਾਂ ਜਿਹੜਾ ਜਿਸ ਬੱਚੇ ਨੇ ਹੁਣ ਜਨਮ ਲਿਆ ਹੁੰਦਾ ਉਹ ਅਮੀਰ ਘਰ ਦੇ ਵਿੱਚ ਹੁੰਦਾ। ਉਹ ਲਿੰਕ ਇਸ ਕਰਕੇ ਇੱਕ ਵਿਚੋਲਾ ਹੁੰਦਾ ਬਕਾਇਦਾ ਅਸੀਂ ਕਹਿੰਦੇ, ਜਿਹੜਾ ਸਾਰੀ ਗੱਲ ਦੋਨੇ ਘਰਾਂ ਬਾਰੇ ਜਾਣਦਾ, ਉਹ ਮੇਲ ਕਰਾਉਂਦਾ ਸਾਰੀ ਗੱਲਾਂ ਨੂੰ ਦੱਸ ਕੇ। ਉਹਦਾ ਮਤਲਬ ਤਾਂ ਇਹੀ ਹੁੰਦਾ ਵੀ ਅਮੀਰ ਘਰ ਨੂੰ ਭਰਮਾਉਣਾ, ਮਤਲਬ ਤੇ ਉਸ ਨੂੰ ਮਤਲਬ ਚਲ ਕਿਸੇ ਨਾ ਕਿਸੇ ਕੋਈ ਲਾਲਚ ਬਸ ਹੀ ਹੁੰਦਾ, ਮਤਲਬ ਜਿਹੜਾ ਪ੍ਰਚਾਰਿਆ ਜਾਂਦਾ ਕਿਸੇ ਨਾ ਕਿਸੇ ਕੋਈ ਲਾਲਚ ਹੁੰਦਾ, ਉਹ ਨਹੀਂ ਹੁੰਦਾ ਹੈਗਾ ਮਤਲਬ, ਤੇ ਕਿਸੇ ਕੜੀ ਤੋਂ ਬਿਨਾਂ ਜੋੜਿਆ ਨਹੀਂ ਜਾਂਦਾ ਹੁੰਦਾ ਹੈਗਾ।
ਅੱਛਾ। ਹੂੰ ਅੱਛਾ,
ਉਹ ਕੜੀ ਵੀ ਸਾਨੂੰ ਬਕਾਇਦਾ ਉਹਦੀ ਪਛਾਣ ਕਰਨੀ ਪੈਂਦੀ ਹੈ, ਪਛਾਣ ਅਸੀਂ ਕਰਦੇ ਹਾਂ ਬਕਾਇਦਾ। ਇਹਦੇ ਵਿੱਚ ਇਹਦੇ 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 ਕੇਸ ਦੇ ਵਿੱਚ ਉਹਦਾ ਮੁੰਡੇ ਦਾ ਜਿਹੜਾ ਭਾਈ ਸੀ ਉੱਥੇ ਕੰਮ ਕਰਨ, ਨੇੜਲੇ ਪਿੰਡ ਕੰਮ ਕਰਦਾ ਹੁੰਦਾ ਸੀ, ਉਹਨੇ ਬਕਾਇਦਾ ਇਹ ਸਾਰੀ ਗੱਲ ਵੀ ਉਹ ਜਦ ਬੱਚਾ ਜਨਮ ਜਨਮ ਲਿਆ ਤੇ ਉਸੇ ਜਾ ਕੇ ਮਤਲਬ ਪ੍ਰਚਾਰਿਆ।
ਇਸ ਕੇਸ 'ਚ ਫਿਰ ਕੜੀ ਕੀ ਹੈ?
ਮਤਲਬ ਪਹਿਲਾਂ ਨਹੀਂ, ਜੇ ਫਰਜ਼ ਕਰੋ ਜੇ ਉਸ ਬੱਚੇ ਨੇ ਜਨਮ ਲੈਣਾ ਹੁੰਦਾ, ਉਹਨੇ ਘਰੇ ਜਾ ਕੇ ਕਿਹਾ ਵੀ ਸਾਨੂੰ ਪਹਿਲਾਂ ਦੱਸਤਾ ਸੀ ਕਿਸੇ ਨੇ ਵੀ ਸਾਡਾ ਜਿਹੜਾ ਮੁੰਡਾ ਜਿਹੜਾ ਮਰਿਆ ਤੁਹਾਡੇ ਘਰੇ ਜਨਮ ਲਵੇਗਾ।
ਹੂੰ
ਜੇ ਉਹਨੂੰ ਪਹਿਲਾਂ ਪਤਾ ਲੱਗ ਗਿਆ ਸੀ, ਜਨਮ ਤੋਂ ਪਹਿਲਾਂ ਕਿਉਂ ਨਹੀਂ ਦੱਸਿਆ ਹੈਗਾ?
ਹੂੰ
ਅਸੀਂ ਕਿਹਾ ਵੀ ਜਿਹਨੂੰ ਪਤਾ ਲੱਗ ਗਿਆ ਸੀ ਵੀ ਸਾਡਾ ਬੱਚਾ ਇਸ ਘਰੇ ਜਨਮ ਲਵੇਗਾ, ਪਹਿਲਾਂ ਵੀ ਦੱਸ ਸਕਦਾ ਸੀ, ਪਰੰਤੂ ਜਨਮ ਤੋਂ ਬਾਅਦ ਕਿਉਂ ਦੱਸਿਆ? ਇਸ ਕਰਕੇ ਉਹਨਾਂ ਦਾ ਇਹ ਮਤਲਬ ਕਈ ਵਾਰੀ ਅਸੀਂ ਜੱਗ ਜ਼ਾਹਰ ਵੀ ਨਹੀਂ ਕਰ ਸਕਦੇ ਹੁੰਦੇ, ਇਸ ਤਰ੍ਹਾਂ ਦੇ ਮਤਲਬ ਉਹਦੇ ਮਤਲਬ ਸਵਾਰਥ ਹੁੰਦੇ ਨੇ ਵੀ ਜਿਹੜਾ ਇਹ ਲਿੰਕ ਜੋੜੇ ਜਾਂਦੇ।